Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਏਅਰ ਕੈਨੇਡਾ ਦਾ ਵੱਡਾ ਐਲਾਨ, ਮਜ਼ਦੂਰ ਅੰਦੋਲਨ ਤੋਂ ਪ੍ਰਭਾਵਿਤ ਯਾਤਰੀਆਂ ਨੂੰ ਮਿਲੇਗਾ ਮੁਆਵਜ਼ਾ। ਲੇਬਰ ਐਕਸ਼ਨ ਤੋਂ ਪ੍ਰਭਾਵਿਤ ਯਾਤਰੀ ਅਦਾਇਗੀ ਦੇ ਲਈ ਦੇ ਸਕਦੇ ਨੇ ਅਰਜ਼ੀ। ਕੈਨੇਡਾ ਦੇ ਬਰੈਂਪਟਨ ਸ਼ਹਿਰ ਦੇ ਵਿੱਚ ਹੋਈ ਫਾਇਰਿੰਗ, ਭਾਰਤੀ ਨੌਜਵਾਨ ਦਾ ਗੋਲੀਆਂ ਮਾਰ ਕੇ ਕੀਤਾ ਕਤਲ, ਦੂਜਾ ਗੰਭੀਰ ਜ਼ਖਮੀ। ਬਿਸ਼ਨੋਈ ਗਰੁੱਪ ਦੇ ਵੱਲੋਂ ਕਤਲ ਦੀ ਲਈ ਗਈ ਜ਼ਿੰਮੇਵਾਰੀ। ਕੈਨੇਡਾ ਆਉਣ ਵਾਲਿਆਂ ਦੇ ਲਈ ਖਾਸ ਅਪਡੇਟ, ਮਾਹਰਾਂ ਨੇ ਸਾਂਝੀ ਕੀਤੀ ਕੁਝ ਖਾਸ ਜਾਣਕਾਰੀ। ਕੈਨੇਡਾ ਵਿੱਚ ਨਵੇਂ ਆਏ ਇਮੀਗ੍ਰੈਂਟਸ ਹਾਸਲ ਕਰ ਸਕਦੇ ਨੇ ਖਾਸ ਸੇਵਾਵਾਂ। ਅਮਰੀਕਾ ਨੇ ਕੈਨੇਡਾ ਦੀ ਜੱਜ ਦੇ ਖਿਲਾਫ ਲਗਾਈਆਂ ਪਾਬੰਦੀਆਂ। ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਨਾਲ ਕੰਮ ਕਰਦੀ ਸੀ ਜੱਜ। ਜੱਜ ਨੇ ਅਫਗਾਨਿਸਤਾਨ ਦੇ ਵਿੱਚ ਅਮਰੀਕੀਆਂ ਦੇ ਵਿਰੁੱਧ ICC ਜਾਂਚ ਨੂੰ ਦਿੱਤੀ ਸੀ ਮਨਜ਼ੂਰੀ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਏਅਰਲਾਈਨ ਦੀ ਵੈਬਸਾਈਟ ਉੱਤੇ ਪੋਸਟ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਏਅਰ ਕੈਨੇਡਾ ਨੇ ਐਲਾਨ ਕੀਤਾ ਹੈ ਕਿ ਹਾਲ ਹੀ ਦੇ ਵਿੱਚ ਲੇਬਰ ਐਕਸ਼ਨ ਤੋਂ ਪ੍ਰਭਾਵਿਤ ਯਾਤਰੀ ਅਦਾਇਗੀ ਦੇ ਲਈ ਅਰਜ਼ੀ ਦੇ ਸਕਦੇ ਨੇ। ਰਿਫੰਡ ਦੀ ਮੰਗ ਕਰਨ ਵਾਲੇ ਗਾਹਕਾਂ ਨੂੰ ਆਪਣੀ ਉਡਾਨ ਦੇ ਵੇਰਵਿਆਂ ਦੇ ਨਾਲ ਇੱਕ ਫਾਰਮ ਭਰਨਾ ਚਾਹੀਦਾ ਹੈ ਅਤੇ ਆਪਣੇ ਦਾਅਵੇ ਦਾ ਕਾਰਨ ਦੱਸਣਾ ਚਾਹੀਦਾ ਹੈ। ਏਅਰਲਾਈਨ ਦੱਸਦੀ ਹੈ ਕਿ ਫਾਰਮ ਸਿਰਫ ਉਹਨਾਂ ਯਾਤਰੀਆਂ ਦੇ ਲਈ ਭਰਿਆ ਜਾਣਾ ਚਾਹੀਦਾ ਹੈ ਜਿਨ੍ਹਾਂ ਨੇ ਸਿੱਧੇ ਤੌਰ ਤੇ ਏਅਰ ਕੈਨੇਡਾ ਦੇ ਨਾਲ ਬੁੱਕ ਕੀਤਾ ਹੈ, ਏਅਰਲਾਈਨ ਦੇ ਨਾਲ ਆਪਣੀ ਯਾਤਰਾ ਦਾ ਕੁਝ ਹਿੱਸਾ ਪਹਿਲਾਂ ਹੀ ਪੂਰਾ ਕਰ ਲਿਆ ਹੈ ਜਾਂ ਫਿਰ ਵਿਕਲਪ ਆਵਾਜਾਈ ਦੇ ਲਈ ਅਦਾਇਗੀ ਦੀ ਲੋੜ ਹੈ। ਜਿਹਨਾਂ ਲੋਕਾਂ ਨੇ Aeroplan travel agent, online travel agency ਜਾਂ ਫਿਰ ਕਿਸੇ ਹੋਰ ਏਅਰਲਾਈਨ ਦੇ ਰਾਹੀਂ ਬੁੱਕ ਕੀਤਾ ਹੈ, ਉਹਨਾਂ ਨੂੰ ਫਾਰਮ ਦੀ ਵਰਤੋਂ ਨਾ ਕਰਨ ਦੀ ਹਦਾਇਤ ਦਿੱਤੀ ਜਾਂਦੀ ਹੈ। ਏਅਰ ਪੈਸੇਂਜਰ ਰਾਈਟਸ ਦੇ ਪ੍ਰਧਾਨ ਗੈਬਰ ਲੁਕਾਕਸ ਦੇ ਅਨੁਸਾਰ ਕੈਨੇਡਾ ਦੇ ਏਅਰ ਪੈਸੇਂਜਰ ਪ੍ਰੋਟੈਕਸ਼ਨ ਰੈਗੂਲੇਸ਼ਨਸ ਏਅਰਲਾਈਨਾਂ ਨੂੰ ਜਾਂ ਤਾਂ ਵਿਕਲਪਿਕ ਉਡਾਨਾਂ ਪ੍ਰਦਾਨ ਕਰਨ ਦੀ ਲੋੜ ਕਰਦੇ ਨੇ ਜਾਂ ਫਿਰ ਭਾਵੇਂ ਕੋਈ ਕੀਮਤ ਹੋਵੇ ਜਾਂ ਹੜਤਾਲਾਂ ਦੇ ਮਾਮਲੇ ਦੇ ਵਿੱਚ ਰਿਫੰਡ ਹੋਵੇ। ਅੰਤਰਰਾਸ਼ਟਰੀ ਯਾਤਰੀਆਂ ਦੇ ਲਈ ਮੌਂਟਰੀਅਲ ਕਨਵੈਨਸ਼ਨ ਯਾਤਰੀਆਂ ਨੂੰ $12,500 ਤੱਕ ਦੇ ਵਾਧੂ ਮੁਆਵਜ਼ੇ ਦਾ ਹੱਕਦਾਰ ਬਣਾ ਸਕਦਾ ਹੈ, ਜੇਕਰ ਉਹ ਵਿਘਨ ਕਾਰਨ ਹੋਏ ਵਿੱਤੀ ਨੁਕਸਾਨ ਜਾਂ ਨੁਕਸਾਨ ਦਾ ਪ੍ਰਦਰਸ਼ਨ ਕਰ ਸਕਦੇ ਨੇ। ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਦੀ ਹਾਲੀਆ ਹੜਤਾਲ ਕਾਰਨ ਲੱਖਾਂ ਯਾਤਰੀ ਪ੍ਰਭਾਵਿਤ ਹੋਏ ਨੇ। ਮੰਗਲਵਾਰ ਦੁਪਹਿਰ ਤੋਂ ਬਾਅਦ ਉਡਾਨਾਂ ਮੁੜ ਤੋਂ ਸ਼ੁਰੂ ਹੋ ਗਈਆਂ, ਜਦੋਂ ਏਅਰਲਾਈਨ ਨੇ 10,000 ਤੋਂ ਵੱਧ ਅਟੈਂਡੈਂਟਸ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਨਾਲ ਇੱਕ ਅਸਥਾਈ ਸਮਝੌਤਾ ਕੀਤਾ, ਜਦੋਂ ਕਿ ਸੌਦੇ ਦੇ ਵੇਰਵਿਆਂ ਨੂੰ ਅਜੇ ਅੰਤਿਮ ਰੂਪ ਦਿੱਤਾ ਜਾ ਰਿਹਾ ਹੈ। ਇੱਕ ਯੂਨੀਅਨ ਦੇ ਪ੍ਰਤੀਨਿਧੀ ਨੇ ਪੁਸ਼ਟੀ ਕੀਤੀ ਹੈ ਕਿ ਫਲਾਈਟ ਅਟੈਂਡੈਂਟਾਂ ਦੀ ਰਵਾਨਗੀ ਤੋਂ ਪਹਿਲਾਂ ਕੀਤੀਆਂ ਗਈਆਂ ਜ਼ਮੀਨੀ ਡਿਊਟੀਆਂ ਦੇ ਲਈ ਅੰਸ਼ਕ ਤਨਖਾਹ ਮਿਲਣੀ ਸ਼ੁਰੂ ਹੋ ਜਾਵੇਗੀ।
ਛੋਟੇ ਜਹਾਜ਼ਾਂ ਦੇ ਲਈ ਉਹਨਾਂ ਦੀ ਘੰਟੇ ਦੀ ਤਨਖਾਹ 50% ਟੇਕ ਆਫ ਤੋਂ 1 ਘੰਟਾ ਪਹਿਲਾਂ ਤੱਕ ਅਤੇ ਵੱਡੇ ਜਹਾਜ਼ਾਂ ਤੇ ਰਵਾਨਗੀ ਤੋਂ 70 ਮਿੰਟ ਪਹਿਲਾਂ। ਇਹ ਦਰ 2029 ਵਿੱਚ ਸਮਝੌਤੇ ਦੀ ਮਿਆਦ ਪੁੱਗਣ ਤੱਕ ਜ਼ਮੀਨੀ ਕੰਮ ਦੇ ਲਈ ਉਹਨਾਂ ਦੀ ਤਨਖਾਹ ਦੇ 70% ਤੱਕ ਪਹੁੰਚਣ ਦੇ ਲਈ ਸਾਲਾਨਾ ਵਧਣ ਦਾ ਇਰਾਦਾ ਹੈ। ਯੂਨੀਅਨ ਦੇ ਪ੍ਰਤੀਨਿਧੀ ਨੇ ਕਿਹਾ ਹੈ ਕਿ ਫਲਾਈਟ ਅਟੈਂਡੈਂਟਸ ਨੂੰ ਵੀ ਤਨਖਾਹ ਦੇ ਵਿੱਚ ਵਾਧਾ ਮਿਲਣ ਦੀ ਉਮੀਦ ਹੈ। ਕੈਨੇਡਾ ਦੇ ਸ਼ਹਿਰ ਬਰੈਂਪਟਨ ਦੇ ਵਿੱਚ ਅਣਪਛਾਤਿਆਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਭਾਰਤੀ ਮੂਲ ਦੇ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਹੈ। ਇਸ ਦੌਰਾਨ ਇੱਕ ਹੋਰ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਪਾਇਆ ਗਿਆ ਹੈ, ਜੋ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਮਾਰੇ ਗਏ ਨੌਜਵਾਨ ਦੀ ਪਛਾਣ ਸੋਨੂ ਚੱਠਾ ਦੇ ਵਜੋਂ ਹੋਈ ਹੈ। ਜ਼ਖਮੀ ਹੋਇਆ ਵਿਅਕਤੀ ਵੀ ਭਾਰਤੀ ਹੈ, ਪਰ ਉਸ ਦੇ ਨਾਂ ਦਾ ਹਜੇ ਕੋਈ ਪਤਾ ਨਹੀਂ ਲੱਗ ਸਕਿਆ। ਉਧਰ ਘਟਨਾ ਤੋਂ ਕੁਝ ਘੰਟੇ ਬਾਅਦ ਬਿਸ਼ਨੋਈ ਗਰੁੱਪ ਦੇ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲੈਣ ਦਾ ਵੀ ਦਾਅਵਾ ਕੀਤਾ ਗਿਆ, ਪਰ ਖਬਰ ਲਿਖੇ ਜਾਣ ਤੱਕ ਇਸ ਦੀ ਕੋਈ ਪੁਸ਼ਟੀ ਨਹੀਂ ਹੋ ਸਕੀ। ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਪੀਲ ਪੁਲਿਸ ਦੇ ਬੁਲਾਰੇ ਸਾਰਾ ਪੈਟਨ ਨੇ ਦੱਸਿਆ ਕਿ ਉਹਨਾਂ ਨੂੰ ਦੇਰ ਰਾਤ ਕੈਸਲ ਮੋਰ ਸੜਕ ਤੇ ਹੰਬਰਵੈਸਟ ਪਾਰਕਵੇ ਕੋਲ ਇੱਕ ਘਰ 'ਚ ਗੋਲੀਬਾਰੀ ਹੋਣ ਦੀ ਸੂਚਨਾ ਮਿਲੀ ਸੀ। ਪੁਲਿਸ ਮੌਕੇ ਤੇ ਪਹੁੰਚੀ ਤਾਂ ਦੋ ਵਿਅਕਤੀ ਗੋਲੀਆਂ ਦੇ ਜ਼ਖਮਾਂ ਕਾਰਨ ਤੜਪ ਰਹੇ ਸੀ। ਇਹਨਾਂ ਦੇ ਵਿੱਚੋਂ ਇੱਕ ਦੀ ਉੱਥੇ ਹੀ ਮੌਤ ਹੋ ਗਈ, ਜਦਕਿ ਦੂਜੇ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਪੁਲਿਸ ਮੁਤਾਬਕ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿ ਗੋਲੀਬਾਰੀ ਮਿੱਥ ਕੇ ਕੀਤੀ ਗਈ ਹੈ, ਜੋ ਦੋ ਧਿਰਾਂ ਦੀ ਆਪਸੀ ਰੰਜਿਸ਼ ਜਾਪਦੀ ਹੈ। ਪੁਲਿਸ ਅਧਿਕਾਰੀ ਦੇ ਅਨੁਸਾਰ ਘਟਨਾ ਤੋਂ ਬਾਅਦ ਅਣਪਛਾਤੇ ਮੁਲਾਜ਼ਮਾਂ ਦੇ ਕਾਰ ਵਿੱਚ ਭੱਜੇ ਹੋਣ ਦੇ ਸੰਕੇਤ ਨੇ। ਪੁਲਿਸ ਨੇ ਖੇਤਰ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਕੈਮਰੇ ਖੰਗਾਲਣ ਤੇ ਘਟਨਾ ਦੇ ਨਾਲ ਸੰਬੰਧਿਤ ਫੁਟੇਜ ਪੁਲਿਸ ਦੇ ਨਾਲ ਸਾਂਝੀ ਕਰਨ ਤਾਂ ਕਿ ਮੁਲਜ਼ਮਾਂ ਦੀ ਪੈੜ ਨੱਪੀ ਜਾ ਸਕੇ। ਜੇਕਰ ਤੁਸੀਂ ਕੈਨੇਡਾ ਵਿੱਚ ਨਵੇਂ ਆਏ ਹੋ ਤਾਂ ਕਾਨੂੰਨ, ਇਮੀਗ੍ਰੇਸ਼ਨ, ਵਿੱਤੀ ਸੰਸਥਾਵਾਂ ਬਾਰੇ ਜਾਣਕਾਰੀ ਲੈਣ ਸਮੇਤ ਹੋਰ ਬਹੁਤ ਸਾਰੇ ਸਵਾਲ ਤੁਹਾਡੇ ਮਨ ਦੇ ਵਿੱਚ ਹੋ ਸਕਦੇ ਨੇ। ਭਾਵੇਂ ਕਿ ਭਾਰਤ ਸਮੇਤ ਕੁਝ ਹੋਰਨਾਂ ਦੇਸ਼ਾਂ ਤੋਂ ਕੈਨੇਡਾ ਆਉਣ ਵਾਲੇ ਇਮੀਗ੍ਰੈਂਟਸ ਆਪਣੇ ਦੇਸ਼ ਦੇ ਵਿੱਚ ਕ੍ਰੈਡਿਟ ਕਾਰਡ ਦੀ ਵਰਤੋਂ ਨਾ ਕਰਦੇ ਹੋਣ, ਪਰ ਕੈਨੇਡਾ ਆ ਕੇ ਉਹਨਾਂ ਨੂੰ ਕ੍ਰੈਡਿਟ ਕਾਰਡ ਦੀ ਵਰਤੋਂ ਕਰਨੀ ਹੀ ਪੈਂਦੀ ਹੈ। ਨਵੇਂ ਇਮੀਗ੍ਰੈਂਟਸ ਦੇ ਲਈ ਜਿੱਥੇ ਕ੍ਰੈਡਿਟ ਕਾਰਡ ਲੈਣ ਦੇ ਨਾਲ-ਨਾਲ ਕ੍ਰੈਡਿਟ ਸਕੋਰ ਨੂੰ ਵਧੀਆ ਰੱਖਣਾ ਵੀ ਚੁਣੌਤੀਪੂਰਨ ਰਹਿੰਦਾ ਹੈ। ਮਾਹਰ ਇਮੀਗ੍ਰੈਂਟਸ ਨੂੰ ਵਿੱਤੀ ਜਾਣਕਾਰੀ ਦੇ ਲਈ ਕੈਨੇਡੀਅਨ ਬੈਂਕਰਸ ਐਸੋਸੀਏਸ਼ਨ ਅਤੇ Financial Consumer Agency of Canada ਤੋਂ ਜਾਣਕਾਰੀ ਹਾਸਲ ਕਰਨ ਦੀ ਅਪੀਲ ਕਰਦੇ ਨੇ। ਕੈਨੇਡੀਅਨ ਬੈਂਕਰਸ ਐਸੋਸੀਏਸ਼ਨ ਮੁਤਾਬਕ ਇਕੁਇਫੈਕਸ ਵੱਲੋਂ ਨਵੇਂ ਇਮੀਗ੍ਰੈਂਟਸ ਦੇ ਲਈ ਇੱਕ ਬਿਹਤਰੀਨ ਉਪਰਾਲਾ ਕੀਤਾ ਗਿਆ ਹੈ। ਕੈਨੇਡਾ ਵਿਭਿੰਨਤਾਵਾਂ ਦਾ ਦੇਸ਼ ਹੈ। ਇੱਥੇ ਵੱਖ-ਵੱਖ ਦੇਸ਼ਾਂ ਤੋਂ ਆ ਕੇ ਲੋਕ ਵੱਡੀ ਗਿਣਤੀ ਵਿੱਚ ਪ੍ਰਵਾਸ ਕਰ ਰਹੇ ਨੇ। ਜਿੱਥੇ ਕੈਨੇਡਾ ਵਿੱਚ ਪਹੁੰਚ ਕੇ ਪ੍ਰਵਾਸੀਆਂ ਦੇ ਲਈ ਨੌਕਰੀ ਅਤੇ ਕਿਫਾਇਤੀ ਰਿਹਾਇਸ਼ ਲੱਭਣੀ ਇੱਕ ਚੁਣੌਤੀ ਹੁੰਦੀ ਹੈ, ਤਾਂ ਉੱਥੇ ਭਾਸ਼ਾ ਦੇ ਵਿੱਚ ਮੁਹਾਰਤ ਹਾਸਲ ਕਰਨਾ ਵੀ ਇੱਕ ਟੀਚਾ ਹੁੰਦਾ ਹੈ।
ਕੈਨੇਡਾ ਵਿੱਚ ਨਵੇਂ ਆਏ ਪ੍ਰਵਾਸੀਆਂ ਨੂੰ ਰੋਜ਼ਾਨਾ ਦੀ ਜ਼ਿੰਦਗੀ ਅਤੇ ਨੌਕਰੀ ਆਦਿ ਦੀ ਤਲਾਸ਼ ਲਈ ਭਾਸ਼ਾ ਸਿੱਖਣੀ ਜਾਂ ਮੁਹਾਰਤ ਹਾਸਲ ਕਰਨੀ ਲਾਜ਼ਮੀ ਰਹਿੰਦੀ ਹੈ। ਗੌਰਤਲਬ ਹੈ ਕਿ ਕੈਨੇਡਾ ਵਿੱਚ ਅੰਗਰੇਜ਼ੀ ਅਤੇ ਫ੍ਰੈਂਚ ਸਰਕਾਰੀ ਭਾਸ਼ਾਵਾਂ ਨੇ ਅਤੇ ਬਹੁਤ ਸਾਰੇ ਪ੍ਰਵਾਸੀ ਆਮ ਬੋਲਚਾਲ ਦੀ ਬੋਲੀ ਵਿੱਚ ਇਹ ਦੋਵੇਂ ਭਾਸ਼ਾਵਾਂ ਨਹੀਂ ਵੀ ਬੋਲ ਸਕਦੇ। ਇਸ ਲਈ ਕੈਨੇਡਾ ਵਿੱਚ ਆ ਕੇ ਉਹਨਾਂ ਨੂੰ ਮੁੱਢਲੇ ਪੱਧਰ ਦੀ ਜਾਣਕਾਰੀ ਹਾਸਲ ਕਰਨੀ ਪੈਂਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਵਿੱਚ ਬਿਨੈਕਾਰਾਂ ਨੂੰ ਘੱਟੋ-ਘੱਟ CLB level 4 ਹਾਸਲ ਕਰਨ ਤੇ ਜ਼ੋਰ ਦਿੱਤਾ ਜਾਂਦਾ ਹੈ, ਜੋ ਕਿ ਕੈਨੇਡਾ ਦੀ ਨਾਗਰਿਕਤਾ ਹਾਸਲ ਕਰਨ ਦੇ ਲਈ ਮੁੱਢਲੀ ਲੋੜ ਹੈ। ਦੱਸਣਯੋਗ ਹੈ ਕਿ ਉਮੀਦਵਾਰ ਜਦੋਂ ਵੱਖ-ਵੱਖ ਤਰ੍ਹਾਂ ਦੇ ਪੇਪਰ ਦੇ ਕੇ ਆਪਣੀ ਅਰਜ਼ੀ ਦਿੰਦੇ ਨੇ, ਤਾਂ ਸਮਾਨਤਾ ਬਣਾਉਣ ਦੇ ਲਈ ਵਿਭਾਗ ਦੇ ਵੱਲੋਂ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਸਥਾਪਿਤ ਕੀਤੇ ਗਏ ਨੇ। ਕੈਨੇਡਾ ਵਿੱਚ ਨਵੇਂ ਆਏ ਹੋਏ ਇਮੀਗ੍ਰੈਂਟ ਕਈ ਤਰ੍ਹਾਂ ਦੀਆਂ ਕਾਨੂੰਨੀ ਸੇਵਾਵਾਂ ਹਾਸਲ ਕਰ ਸਕਦੇ ਨੇ। ਕਾਨੂੰਨੀ ਸਹਾਇਤਾ ਪ੍ਰੋਗਰਾਮ ਰਾਹੀਂ ਫੈਡਰਲ ਸਰਕਾਰ 7 ਪ੍ਰੋਵਿੰਸ ਨੂੰ ਸਾਲਾਨਾ ਫੰਡਿੰਗ ਵੀ ਪ੍ਰਦਾਨ ਕਰਦੀ ਹੈ। ਅਮਰੀਕੀ ਸਰਕਾਰ ਨੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਨਾਲ ਕੰਮ ਕਰਦੀ ਕੈਨੇਡਾ ਦੀ ਜੱਜ ਕਿੰਬਰਲੀ ਪ੍ਰੋਸਟ ਖਿਲਾਫ ਪਾਬੰਦੀਆਂ ਲਗਾ ਦਿੱਤੀਆਂ ਨੇ। ਅਮਰੀਕਾ ਦੇ ਵਿਦੇਸ਼ ਵਿਭਾਗ ਦੇ ਅਨੁਸਾਰ ਇਹ ਇਸ ਵਜ੍ਹਾ ਦੇ ਨਾਲ ਹੋਇਆ ਹੈ ਕਿਉਂਕਿ ਕਿੰਬਰਲੀ ਨੇ ਅਫਗਾਨਿਸਤਾਨ ਦੇ ਵਿੱਚ ਅਮਰੀਕੀ ਮੁਲਾਜ਼ਮਾਂ ਦੇ ਖਿਲਾਫ ਜਾਂਚ ਨੂੰ ਮਨਜ਼ੂਰ ਕੀਤਾ ਸੀ। ਇਸ ਦੇ ਨਾਲ ਹੀ ICC ਦੇ ਹੋਰ ਜੱਜਾਂ ਨੇ ਫਰਾਂਸ ਦੇ ਨਿਕੋਲਸ ਗਿਲੋ, ਫਿਜੀ ਦੀ ਨਜ਼ਹਤ ਸ਼ਮੀਮ ਖਾਨ ਅਤੇ ਸੇਨੇਗਲ ਨੇ ਮੇਮ ਲਾਈਆਂ ਗਈਆਂ ਨੇ, ਕਿਉਂਕਿ ਉਹਨਾਂ ਨੇ ਗਾਜ਼ਾ ਅਤੇ ਵੈਸਟ ਬੈਂਕ ਦੇ ਵਿੱਚ ਇਜ਼ਰਾਈਲ ਦੇ ਕਾਰਿਆਂ ਉੱਤੇ ICC ਦੀ ਜਾਂਚ ਨੂੰ ਮਨਜ਼ੂਰ ਕੀਤਾ ਹੈ। ਪਾਬੰਦੀਆਂ ਅਧੀਨ ਇਹਨਾਂ ਲੋਕਾਂ ਦੀ ਅਮਰੀਕੀ ਅਧਿਕਾਰ ਖੇਤਰ ਦੇ ਵਿੱਚ ਆਉਂਦੀ ਕੋਈ ਵੀ ਸੰਪਤੀ ਜ਼ਬਤ ਕਰ ਲਿੱਤੀ ਜਾਵੇਗੀ। ਅਮਰੀਕੀ ਵਿਦੇਸ਼ ਵਿਭਾਗ ਦਾ ਦੋਸ਼ ਹੈ ਕਿ ਅੰਤਰਰਾਸ਼ਟਰੀ ਅਦਾਲਤ ਇੱਕ ਰਾਸ਼ਟਰੀ ਸੁਰੱਖਿਅਤ ਖੇਤਰ ਹੈ, ਜੋ ਅਮਰੀਕਾ ਅਤੇ ਸਾਡੇ ਨਜ਼ਦੀਕੀ ਸਹਿਯੋਗੀ ਇਜ਼ਰਾਈਲ ਦੇ ਵਿਰੁੱਧ ਕਾਨੂੰਨੀ ਕਾਰਵਾਈ ਦਾ ਇੱਕ ਸਾਧਨ ਬਣ ਗਈ ਹੈ। ICC ਪਹਿਲਾਂ ਟਰੰਪ ਦੀ ਕਾਰਵਾਈ ਦੀ ਨਿੰਦਾ ਕਰ ਚੁੱਕੀ ਹੈ ਅਤੇ ਉਸਨੇ ਕਿਹਾ ਹੈ ਕਿ ਇਹ ਅੰਤਰਰਾਸ਼ਟਰੀ ਅਦਾਲਤ ਦੀ ਸੁਤੰਤਰਤਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੈ। ਹਾਲਾਂਕਿ ਅਮਰੀਕਾ ਅਤੇ ਇਜ਼ਰਾਈਲ ਦੋਵਾਂ ਦੇ ਵਿੱਚੋਂ ਕੋਈ ਵੀ ICC ਦਾ ਮੈਂਬਰ ਨਹੀਂ ਹੈ। ਕੈਨੇਡਾ ਵਿੱਚ ਸਾਬਕਾ ਫੌਜੀਆਂ ਤੇ ਅਗਨੀਵੀਰਾਂ ਨੂੰ PR ਮਿਲਣ ਜਾ ਰਹੀ ਹੈ। ਕੈਨੇਡੀਅਨ ਸਰਕਾਰ ਦੇ ਵੱਲੋਂ ਨਵੀਂ ਨੀਤੀ ਤੇ ਵਿਚਾਰ ਕੀਤਾ ਜਾ ਰਿਹਾ ਹੈ। ਕੈਨੇਡਾ ਸਰਕਾਰ ਦੇ ਵੱਲੋਂ ਅਗਲੇ ਸਾਲ ਯਾਨੀ ਕਿ 2026 ਦੇ ਵਿੱਚ ਐਕਸਪ੍ਰੈਸ ਐਂਟਰੀ ਸ਼ੁਰੂ ਕਰਨ ਤੇ ਵਿਚਾਰ ਕੀਤਾ ਜਾ ਰਿਹਾ ਹੈ। ਕੈਨੇਡੀਅਨ ਫੈਡਰਲ ਸਰਕਾਰ ਸੀਨੀਅਰ ਮੈਨੇਜਰ, ਵਿਗਿਆਨੀਆਂ, ਖੋਜੀਆਂ, ਸਾਬਕਾ ਫੌਜੀਆਂ ਦੇ ਲਈ ਐਕਸਪ੍ਰੈਸ ਨੀਤੀ ਲਿਆਉਣ ਤੇ ਵਿਚਾਰ ਕਰ ਰਹੀ ਹੈ। ਇਸ ਦੇ ਨਾਲ ਹੀ ਇਹਨਾਂ ਖੇਤਰਾਂ ਦੇ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਸਥਾਈ ਨਾਗਰਿਕਤਾ ਯਾਨੀ ਕਿ PR ਹਾਸਲ ਕਰਨਾ ਕਾਫੀ ਆਸਾਨ ਹੋ ਜਾਵੇਗਾ। ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ ਵਿਭਾਗ ਕੈਨੇਡਾ ਨੇ ਕੈਨੇਡਾ ਸਰਕਾਰ ਦੀ ਵੈਬਸਾਈਟ ਉੱਤੇ ਪ੍ਰਕਾਸ਼ਿਤ ਜਨਤਕ ਸਲਾਹ ਮਸ਼ਵਰੇ ਵਾਲੀ ਪੋਸਟ ਦੇ ਵਿੱਚ ਸੂਚੀਬੱਧ ਕੀਤਾ ਹੈ, ਯਾਨੀ ਕਿ 2026 ਦੇ ਵਿੱਚ ਐਕਸਪ੍ਰੈਸ ਐਂਟਰੀ ਦੇ ਵਿੱਚ ਜਾਣ ਪਛਾਣ ਦੇ ਲਈ ਸੰਭਾਵਿਤ ਨਵੀਆਂ ਸ਼੍ਰੇਣੀਆਂ ਨੂੰ ਸੂਚੀਬੱਧ ਕੀਤਾ ਗਿਆ ਹੈ। ਦੱਸ ਦਈਏ, ਐਕਸਪ੍ਰੈਸ ਐਂਟਰੀ ਸੰਘੀ ਸਰਕਾਰ ਦੀ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਹੈ, ਜੋ ਕਿ ਨਿਰਧਾਰਤ ਕਰਨ ਵਾਲੀ ਹੈ ਕਿ ਕਿਹੜੇ ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ ਵਿੱਚ PR ਲੈਣ ਦੇ ਲਈ ਅਰਜ਼ੀ ਦੇ ਸਕਦੇ ਨੇ।
IRCC ਖੋਜਕਰਤਾਵਾਂ ਤੇ ਵਿਗਿਆਨੀਆਂ ਦੀ ਚੋਣ ਨੂੰ ਤਰਜੀਹ ਦੇ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ IRCC ਸਹਿਯੋਗੀ ਦੇਸ਼ਾਂ ਤੋਂ ਹੁਨਰਮੰਦ ਫੌਜੀ ਭਰਤੀਆਂ ਦੀ ਚੋਣ ਨੂੰ ਤਰਜੀਹ ਦੇ ਕੇ ਕੈਨੇਡੀਅਨ ਹਥਿਆਰਬੰਦ ਸੈਨਾਵਾਂ ਦਾ ਸਮਰਥਨ ਕਰਨ ਤੇ ਵਿਚਾਰ ਕਰ ਰਹੀ ਹੈ। ਇੱਕ ਸੁਤੰਤਰ ਪੈਨਲ ਓਟਵਾ ਨੂੰ 1200 ਸੰਘੀ ਅਦਾਲਤਾਂ ਦੇ ਜੱਜਾਂ ਦੀਆਂ ਤਨਖਾਹਾਂ ਦੇ ਵਿੱਚ $28,000 ਤੋਂ $36,000 ਸਾਲਾਨਾ ਵਾਧਾ ਕਰਨ ਦੀ ਅਪੀਲ ਕਰ ਰਿਹਾ ਹੈ, ਇਹ ਕਹਿੰਦੇ ਹੋਏ ਕਿ ਇਹ ਵਾਧਾ ਨਿੱਜੀ ਖੇਤਰ ਦੇ ਚੋਟੀ ਦੇ ਵਕੀਲਾਂ ਨੂੰ ਨਿਆਂਇਕ ਨਿਯੁਕਤੀਆਂ ਵੱਲ ਆਕਰਸ਼ਿਤ ਕਰਨ ਦੇ ਲਈ ਜ਼ਰੂਰੀ ਹੈ। ਇੱਕ ਨਵੀਂ ਜਾਰੀ ਕੀਤੀ ਗਈ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਮੌਜੂਦਾ ਤਨਖਾਹ ਅਤੇ ਲਾਭ ਨਾਕਾਫੀ ਨੇ। ਕਮਿਸ਼ਨ ਦੀਆਂ ਸਿਫਾਰਸ਼ਾਂ ਜੱਜਾਂ ਦੀਆਂ ਪਿਛਲੀਆਂ ਬੇਨਤੀਆਂ ਦੇ ਨਾਲ ਅੰਸ਼ਕ ਤੌਰ ਤੇ ਮੇਲ ਖਾਂਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੀ ਮੂਲ ਤਨਖਾਹ ਦੇ ਵਿੱਚ $60,000 ਦਾ ਵਾਧਾ ਕਰਨ ਦੀ ਮੰਗ ਕੀਤੀ ਗਈ ਸੀ। ਹਾਲਾਂਕਿ ਸੰਘੀ ਸਰਕਾਰ ਨੇ ਬਜਟ ਘਾਟੇ ਅਤੇ ਆਰਥਿਕ ਅਨਿਸ਼ਚਿਤਤਾ ਦਾ ਹਵਾਲਾ ਦਿੰਦੇ ਹੋਏ ਅਜਿਹੇ ਵਾਧੇ ਦਾ ਵਿਰੋਧ ਕੀਤਾ ਹੈ। ਪ੍ਰਸਤਾਵ ਦੇ ਤਹਿਤ ਜ਼ਿਆਦਾਤਰ ਸੰਘੀ ਜੱਜਾਂ ਦੀ ਮੂਲ ਤਨਖਾਹ $396,700 ਤੋਂ ਵੱਧ ਕੇ ਹੁਣ $424,700 ਹੋ ਜਾਵੇਗੀ, ਜਦੋਂ ਕਿ ਮੁੱਖ ਜੱਜਾਂ ਦੀ ਤਨਖਾਹ $435,000 ਤੋਂ ਵੱਧ ਕੇ $465,700 ਹੋ ਜਾਵੇਗੀ। ਸੁਪਰੀਮ ਕੋਰਟ ਦੇ ਵਿੱਚ ਮੁੱਖ ਜੱਜ ਦੀ ਤਨਖਾਹ $510,000 ਤੋਂ ਵੱਧ ਕੇ $546,000 ਹੋ ਜਾਵੇਗੀ ਅਤੇ ਬਾਕੀ 8 ਜੱਜਾਂ ਨੂੰ $33,000 ਦਾ ਵਾਧਾ ਮਿਲੇਗਾ, ਜਿਸ ਦੇ ਨਾਲ ਉਹਨਾਂ ਦੀ ਸਾਲਾਨਾ ਤਨਖਾਹ $505,700 ਹੋ ਜਾਵੇਗੀ। ਇਹ ਵਾਧਾ ਸਾਲਾਨਾ ਰਹਿਣ ਸਹਿਣ ਦੇ ਖਰਚੇ ਸਮਾਯੋਜਨ ਤੋਂ ਇਲਾਵਾ ਹੋਵੇਗਾ। ਕਮਿਸ਼ਨ ਨੇ ਦਲੀਲ ਦਿੱਤੀ ਹੈ ਕਿ ਦੇਸ਼ ਦੇ ਚੋਟੀ ਦੇ ਵਕੀਲਾਂ ਨੂੰ ਨਿਆਂਇਕ ਸੇਵਾ ਦੇ ਵਿੱਚ ਦਿਲਚਸਪੀ ਰੱਖਣ ਦੇ ਲਈ ਇਹ ਵਾਧਾ ਜ਼ਰੂਰੀ ਹੈ, ਇਹ ਨੋਟ ਕਰਦੇ ਹੋਏ ਕਿ ਅਜਿਹੇ ਅਹੁਦਿਆਂ ਦੇ ਲਈ ਯੋਗ ਸੀਨੀਅਰ ਪ੍ਰਾਈਵੇਟ ਸੈਕਟਰ ਵਕੀਲ ਅਕਸਰ ਸਾਲਾਨਾ $7 ਲੱਖ ਤੋਂ ਵੱਧ ਕਮਾਉਂਦੇ ਨੇ। ਸੰਘੀ ਸਰਕਾਰ ਨੇ ਇਸ ਤਰਕ ਨੂੰ ਰੱਦ ਕਰ ਦਿੱਤਾ ਹੈ, ਇਹ ਕਹਿੰਦੇ ਹੋਏ ਕਿ ਤਨਖਾਹ ਦੇ ਪੱਧਰਾਂ ਨੇ ਭਰਤੀ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਪਾਈ ਅਤੇ ਇਹ ਵੀ ਦੱਸਿਆ ਕਿ ਜੱਜਾਂ ਨੂੰ ਲਗਭਗ $1 ਲੱਖ ਸਾਲਾਨਾ ਮੂਲ ਦੀ ਇੱਕ ਉਦਾਰ ਪੈਨਸ਼ਨ ਯੋਜਨਾ ਵੀ ਮਿਲਦੀ ਹੈ। ਕਿਊਬੈਕ ਕੋਰਟ ਆਫ ਅਪੀਲ ਦੇ ਸਾਬਕਾ ਜੱਜ ਪੀਅਰੇ ਡਾਲਫੌਂਡ ਨੇ ਚੇਤਾਵਨੀ ਦਿੱਤੀ ਹੈ ਕਿ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਨਜ਼ਰਅੰਦਾਜ਼ ਕਰਨ ਦੇ ਨਾਲ ਸੰਘੀ ਅਦਾਲਤ ਵਿੱਚ ਕਾਨੂੰਨੀ ਚੁਣੌਤੀਆਂ ਪੈਦਾ ਹੋ ਸਕਦੀਆਂ ਨੇ। ਇੱਕ ਸਾਂਝੇ ਬਿਆਨ ਦੇ ਵਿੱਚ ਕੈਨੇਡੀਅਨ ਜੁਡੀਸ਼ੀਅਲ ਕੌਂਸਲ ਅਤੇ ਕੈਨੇਡੀਅਨ ਸੁਪੀਰੀਅਰ ਕੋਰਟਸ ਜੱਜ ਐਸੋਸੀਏਸ਼ਨ ਨੇ ਜੱਜਾਂ ਦੀ ਤਨਖਾਹਾਂ ਅਤੇ ਤੁਲਨਾਤਮਕ ਨਿੱਜੀ ਖੇਤਰ ਦੇ ਵਕੀਲਾਂ ਦੀਆਂ ਤਨਖਾਹਾਂ ਦੇ ਵਿੱਚ ਲਗਭਗ $3 ਲੱਖ ਦੇ ਪਾੜੇ ਨੂੰ ਉਜਾਗਰ ਕੀਤਾ ਹੈ। ਉੱਤਰੀ ਓਂਟਾਰੀਓ ਦੇ ਛੋਟੇ ਜਿਹੇ ਟਾਊਨਸ਼ਿਪ ਫੌਕੀਅਰ ਸਟ੍ਰਿਕਲੈਂਡ ਦੇ ਵਸਨੀਕਾਂ ਨੂੰ ਇਸ ਸਾਲ ਜਾਇਦਾਦ ਟੈਕਸ ਦੇ ਵਿੱਚ 80% ਦੇ ਸੰਭਾਵੀ ਵਾਧੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਭਾਈਚਾਰਾ ਆਪਣੇ ਆਪ ਨੂੰ ਵਿੱਤੀ ਘਾਟੇ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਕੰਮ ਕਰ ਰਿਹਾ ਹੈ। ਮੰਗਲਵਾਰ ਨੂੰ ਇੱਕ ਕੌਂਸਲ ਮੀਟਿੰਗ ਦੇ ਵਿੱਚ ਭਾਈਚਾਰੇ ਦੀ ਮਦਦ ਦੇ ਲਈ ਲਿਆਂਦੇ ਗਏ ਇੱਕ ਸਲਾਹਕਾਰ ਕ੍ਰੇਗ ਡੇਵਿਡਸਨ ਨੇ ਟੈਕਸ ਦੇ ਵਾਧੇ ਦਾ ਪ੍ਰਸਤਾਵ ਰੱਖਿਆ ਹੈ, ਜਿਸ ਦੇ ਨਾਲ ਲਗਭਗ 500 ਲੋਕਾਂ ਦੇ ਭਾਈਚਾਰੇ ਨੂੰ $2.5 ਮਿਲੀਅਨ ਦੇ ਸੰਚਾਲਨ ਘਾਟੇ ਨੂੰ ਪੂਰਾ ਕੀਤਾ ਜਾ ਸਕੇ ਅਤੇ ਆਪਣੇ 6 ਕਰਮਚਾਰੀਆਂ ਨੂੰ ਬਰਕਰਾਰ ਰੱਖਿਆ ਜਾ ਸਕੇ।
29 ਜੁਲਾਈ ਨੂੰ ਸੂਬੇ ਦੇ ਨਗਰ ਪਾਲਿਕਾਵਾਂ ਨੂੰ 3 ਲੱਖ ਡਾਲਰ ਦੀ ਪੇਸ਼ਕਸ਼ ਇਸ ਸ਼ਰਤ ਤੇ ਕੀਤੀ ਗਈ ਕਿ ਕੌਂਸਲ 31 ਅਗਸਤ ਤੱਕ ਇੱਕ ਨਵਾਂ ਬਜਟ ਮਨਜ਼ੂਰ ਕਰੇਗੀ। ਕੌਂਸਲ ਦੀ ਮੀਟਿੰਗ ਵਿੱਚ ਡੇਵਿਡਸਨ ਨੇ ਕਿਹਾ ਕਿ ਉਸ ਨੂੰ ਨਗਰ ਪਾਲਿਕਾ ਦੇ ਲਈ ਬਜਟ ਤਿਆਰ ਕਰਨ ਦੇ ਲਈ ਸਿਰਫ 6 ਘੰਟੇ ਦਿੱਤੇ ਗਏ ਸੀ। ਇੱਥੇ ਦੱਸਣਾ ਬਣਦਾ ਹੈ ਕਿ ਜੁਲਾਈ ਦੇ ਸ਼ੁਰੂ ਦੇ ਵਿੱਚ ਫੌਕੀਅਰ ਸਟ੍ਰੀਕਲੈਂਡ ਦੀ ਮੇਅਰ ਮੈਡੇਲਿਨ ਟ੍ਰੈਂਬਲੇ ਨੇ ਕਿਹਾ ਸੀ ਕਿ ਜੇਕਰ ਸੂਬਾ ਵਿੱਤੀ ਸਹਾਇਤਾ ਵਿੱਚ ਦਖਲ ਨਹੀਂ ਦਿੰਦਾ ਤਾਂ ਨਗਰ ਪਾਲਿਕਾ ਨੂੰ 1 ਅਗਸਤ ਤੱਕ ਕੂੜਾ ਇਕੱਠਾ ਕਰਨ ਵਰਗੀਆਂ ਸੇਵਾਵਾਂ ਬੰਦ ਕਰਨ ਦੀ ਜ਼ਰੂਰਤ ਹੋਵੇਗੀ। ਉਸ ਸਮੇਂ ਕੌਂਸਲ ਨੇ ਨਗਰ ਪਾਲਿਕਾ ਦੇ ਘਾਟੇ ਨੂੰ ਪੂਰਾ ਕਰਨ ਅਤੇ ਬੁਨਿਆਦੀ ਸੇਵਾਵਾਂ ਨੂੰ ਕਵਰ ਕਰਨ ਦੇ ਲਈ 200% ਤੱਕ ਟੈਕਸ ਵਾਧੇ ਦਾ ਪ੍ਰਸਤਾਵ ਵੀ ਰੱਖਿਆ ਸੀ, ਪਰ ਡੇਵਿਡਸਨ ਨੇ 80% ਵਾਧੇ ਦੇ ਪ੍ਰਸਤਾਵ ਨੂੰ ਨਿਵਾਸੀਆਂ ਨੇ ਚੰਗਾ ਹੁੰਗਾਰਾ ਨਹੀਂ ਦਿੱਤਾ। ਡੋਨਲਡ ਆਰਮਸਟਰਾਂਗ ਨੇ ਕਿਹਾ ਕਿ ਉਹ ਇੱਕ ਅਜਿਹਾ ਬਜਟ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਜਿਸ ਨੂੰ ਕੋਈ ਵੀ ਬਰਦਾਸ਼ਤ ਨਹੀਂ ਕਰ ਸਕਦਾ। ਆਰਮਸਟਰਾਂਗ ਨੇ ਨੋਟ ਕੀਤਾ ਹੈ ਕਿ ਛੋਟੇ ਭਾਈਚਾਰੇ ਦੇ ਜ਼ਿਆਦਾਤਰ ਲੋਕ ਸੇਵਾ ਮੁਕਤ ਨੇ ਅਤੇ ਸਥਿਰ ਆਮਦਨ ਤੇ ਨੇ। ਉਸਨੇ ਕਿਹਾ ਕਿ ਉਹ ਆਪਣਾ ਘਰ ਵੇਚਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਇਹ ਉਦੋਂ ਅਸਫਲ ਹੋ ਗਿਆ ਜਦੋਂ ਫੌਕੀਅਰ ਸਟ੍ਰੀਕਲੈਂਡ ਦੀਆਂ ਵਿੱਤੀ ਮੁਸ਼ਕਲਾਂ ਬਾਰੇ ਖਬਰਾਂ ਆਈਆਂ। ਆਰਮਸਟਰਾਂਗ ਨੇ ਕਿਹਾ ਕਿ ਇਸ ਲਈ ਹੁਣ ਮੈਂ ਅਤੇ ਮੇਰੀ ਪਤਨੀ ਇੱਥੇ ਫਸੇ ਹੋਏ ਹਾਂ ਕਿਉਂਕਿ ਅਸੀਂ ਘਰ ਨਹੀਂ ਵੇਚ ਸਕਦੇ। ਕੋਈ ਵੀ ਅਜਿਹੀ ਨਗਰ ਪਾਲਿਕਾ ਵਿੱਚ ਨਹੀਂ ਜਾਣਾ ਚਾਹੁੰਦਾ ਜੋ ਸ਼ਾਬਦਿਕ ਤੌਰ ਤੇ ਦੀਵਾਲੀਆਪਨ ਦੇ ਕੰਢੇ ਤੇ ਹੋਵੇ। ਐਲਨ ਅਤੇ ਡੌਨ ਗੋਸਨੇ ਦਸੰਬਰ ਦੇ ਵਿੱਚ ਫੌਕੀਅਰ ਸਟ੍ਰੀਕਲੈਂਡ ਚਲੇ ਗਏ, ਘੱਟ ਰਿਹਾਇਸ਼ ਲਾਗਤਾਂ ਤੇ ਆਪਣੇ ਪੋਤੇ-ਪੋਤੀਆਂ ਦੇ ਨੇੜੇ ਰਹਿਣ ਦੇ ਮੌਕੇ ਤੇ ਆਕਰਸ਼ਿਤ ਹੋਏ। ਜਦੋਂ ਨਵਾਂ ਸਾਲ ਆਇਆ, ਐਲਨ ਗੋਸਨੇ ਨੇ ਕਿਹਾ ਕਿ ਉਹਨਾਂ ਦਾ ਪ੍ਰਾਪਰਟੀ ਟੈਕਸ ਲਗਭਗ $2300 ਪ੍ਰਤੀ ਸਾਲ ਤੋਂ $5600 ਹੋ ਗਿਆ ਹੈ। ਗੋਸਨੇ ਨੇ ਵੀ ਕਿਹਾ ਕਿ ਜੋ ਪਹਿਲਾਂ ਹੀ ਅਦਾ ਕਰ ਰਿਹਾ, ਉਸ ਤੋਂ ਉੱਪਰ ਇੱਕ ਹੋਰ ਟੈਕਸ ਵਾਧਾ ਵਿਨਾਸ਼ਕਾਰੀ ਹੋਵੇਗਾ। ਉਸਨੇ ਨਗਰਪਾਲਿਕਾ ਦੀ ਵਿੱਤੀ ਸਥਿਤੀ ਤੋਂ ਨਿਰਾਸ਼ ਹੋ ਕੇ ਕਿਹਾ ਕਿ ਉਹ ਸ਼ਹਿਰ ਦੇ ਵਿੱਚ ਇੱਕ ਬੁਲਡੋਜ਼ਰ ਲੈ ਕੇ ਜਾ ਸਕਦੇ ਨੇ। ਕਮਿਊਨਿਟੀ ਮੈਂਬਰ ਬੁੱਧਵਾਰ ਰਾਤ ਨੂੰ ਇੱਕ ਮੀਟਿੰਗ ਦੀ ਯੋਜਨਾ ਬਣਾ ਰਹੇ ਨੇ ਤਾਂ ਜੋ ਬਜਟ ਵੋਟ ਤੋਂ ਪਹਿਲਾਂ ਸੰਭਾਵੀ ਹੱਲਾਂ ਤੋਂ ਚਰਚਾ ਕੀਤੀ ਜਾ ਸਕੇ ਅਤੇ ਕੌਂਸਲ ਦੇ ਵਿੱਚ ਨਵੇਂ ਸਵਾਲ ਲਿਆਏ ਜਾ ਸਕਣ।